ਜਹਾਜ਼ ਜਿਹੜਾ ਮੈਂ ਲੈ ਕੇ ਆਇਆ ਸੀ।
ਘੋੜੀ ਤਾਂ ਮੈਂ ਕਦੇ ਊਂ ਨਹੀਂ ਦੇਖੀ ਹੋਣੀ, ਤੁਹਾਡੇ ਪਿੰਡ 'ਚ ਨਹੀਂ ਸਾਰੇ ਦੇਖੀ, ਤੁਸੀਂ ਕਿਹਾ ਸਾਡੇ ਘਰੇ ਤਬੇਲਾ ਗਾ।
ਉਹ ਮੇਲੇ ਛਪਾਰ ਦੇ ਮੇਲੇ ਤੋਂ ਲੈ ਕੇ ਆਇਆ ਸੀ ਮੈਂ ਜਹਾਜ਼, ਗੱਡੀਆਂ ਲੈ ਕੇ ਆਇਆ ਸੀ ਯਾਰ ਜਵਾਕਾਂ ਵਾਸਤੇ।
ਬਸ ਕਰਿਆ ਕਰੋ, ਐਡੇ ਨਹੀਂ ਉੱਥੇ ਨਾ ਗੱਪ ਮਾਰੇ, ਐਵੇਂ ਵਿਆਹ 'ਚ ਅਗਲਾ ਬੇਇੱਜ਼ਤੀ ਹੁੰਦੀ ਹੈਗੀ। ਐਵੇਂ ਥੋੜ੍ਹਾ ਹੀ ਸੋਚ ਕੇ ਗੱਲ ਕਰਿਆ ਕਰੋ, ਐਵੇਂ ਨਹੀਂ ਕਰੀਦਾ ਹੁੰਦਾ।
ਲੈ,
ਸਾਰੇ ਸਿਆਣੇ ਨੇਗੇ, ਕੋਈ ਅਨਪੜ੍ਹ ਨਹੀਂ ਹੈਗਾ।
ਉਹ ਯਾਰਾਂ ਪੜ੍ਹੇ ਨੇ, ਉਹਨਾਂ ਨੂੰ ਕੀ ਪਤਾ ਲੋਕਾਂ ਨੂੰ।
ਨਹੀਂ, ਆਹ ਸਾਰੇ ਅਨਪੜ੍ਹ ਹੈ, ਤੂੰ ਹੀ ਸਿਆਣਾ ਹੋ ਗਿਆ ਹੈ।
ਉਹ ਬੈਕਵਰਡ ਏਰੀਆ, ਉਹਨਾਂ ਨੂੰ ਪਤਾ ਲੱਗਦਾ ਕਿਸੇ ਗੱਲ ਦਾ।
ਨਹੀਂ ਜੀ, ਐਵੇਂ ਨਹੀਂ ਕਰੀਦਾ ਹੁੰਦਾ, ਮੇਰੀ ਗੱਲ ਸੁਣੋ, ਐਵੇਂ ਗੱਪ ਨਹੀਂ ਐਡੇ ਐਡੇ ਮਾਰੀ ਜਾਂਦੇ ਹੈਗੇ। ਮਾੜਾ ਜਿਹਾ ਧਿਆਨ ਨਾਲ ਗੱਲ ਕਰੀ ਹੁੰਦੀ ਹੈ, ਸੋਚ ਸਮਝ ਕੇ। ਵਧੀਆ ਪੜ੍ਹੇ ਲਿਖੇ ਤਾਂ ਇੱਥੋਂ ਹੀ ਪਤਾ ਲੱਗਦਾ ਹੁੰਦਾ, ਐਵੇਂ ਹੀ ਮਾਰੀ ਜਾਣੀਆਂ ਗੱਲਾਂ ਕੋਈ ਫਾਇਦਾ ਗਾ?
ਉਹ ਉਹੀ ਤਾਂ ਗੱਲ ਆ, ਪੜ੍ਹਿਆ ਲਿਖਿਆ ਗੱਪ ਮਾਰੂ, ਅਨਪੜ੍ਹ ਤਾਂ ਜਰਾ ਡਰੂਗਾ, ਅਨਪੜ੍ਹ ਤੋਂ ਡਰਦਾ ਹੁੰਦਾ ਬੰਦਾ।
ਨਹੀਂ, ਅਗਲਾ ਅਨਪੜ੍ਹ ਹੀ ਕਹਿੰਦਾ, ਅਗਲਾ ਕਹਿੰਦਾ ਅਨਪੜ੍ਹ ਦੱਸ ਇਹ ਊਈਂ ਪਾਗਲ ਬਣਾਈ ਜਾਂਦਾ ਸੀ, ਮੂਰਖਾਂਗੇ।
ਲੈ ਦੱਸ, ਹੱਦ ਕਰਤੀ। ਉਹ ਹੋਰ ਜਿਹੜੀ ਹੁਣ ਰੱਖੇ ਹੋਏ ਨੇ, ਰੱਖਣ ਨੂੰ ਮੋਦੀ ਹੁਣੀ ਰੱਖੇ ਹੋਏ ਨੇ ਆਪਣੇ ਪੱਠੇ ਪੁੱਠੇ ਵੱਢਣ ਨੂੰ।
ਬਸ ਕਰਿਆ ਕਰੋ ਜੀ, ਐਵੇਂ ਨਹੀਂ ਕਹੀਦਾ ਹੁੰਦਾ ਗਾ।
ਮੁੰਡਾ।
ਥੋੜਾ ਸੋਚ ਸਮਝ ਕੇ ਗੱਲ ਕਰਿਆ ਕਰੋ, ਐਵੇਂ ਨਹੀਂ ਬੋਲਣਾ।
ਚੱਲ ਠੀਕ ਆ ਯਾਰ, ਪਾਸ ਨਾ ਦੇ, ਚੱਲ ਚੱਲੀਏ ਆਪਾਂ ਜੀ ਜਾਣਾ, ਤੁਰ, ਗਰਮੀ ਬਹੁਤ ਆ।
ਮੇਰੀਆਂ ਗੱਲਾਂ ਤੁਹਾਨੂੰ ਭਾਸ਼ਣ ਲੱਗਦੀਆਂ ਨੇ, ਪਰ ਜਦੋਂ ਮੈਨੂੰ ਸੁਣਨੀਆਂ ਪੈਂਦੀਆਂ ਮੈਨੂੰ ਬਹੁਤ ਔਖਾ ਲੱਗਦਾ, ਮੈਨੂੰ ਉੱਥੇ ਖੜਨਾ ਔਖਾ ਹੁੰਦਾ।
ਚੰਗਾ ਚੱਲ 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 ਚੱਲ, ਉਹ ਚੱਲ ਚੱਲ, ਚੰਗਾ ਚੱਲ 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 ਚੱਲ, ਚੰਗਾ ਚੱਲ।
ਅਗਲਾ ਕਹਿੰਦਾ ਤੂੰ ਤਾਂ ਬੋਲਦੀ ਨਹੀਂ ਹੈਗੀ, ਅਗਲਾ ਉੱਥੇ ਸਮਝ ਜਾਂਦਾ ਹੈਗਾ, ਅਗਲਾ ਬਾਅਦ ਚੋਂ ਹੱਸਦਾ ਹੁੰਦਾ। ਧਿਆਨ ਰੱਖਿਆ ਕਰੋ ਮਾੜਾ ਜਿਹਾ। ਦੇਖੀ ਹੁਣ ਕਿੰਨੀ ਕਾਹਲੀ ਹੋ ਗਈ, ਮੈਨੂੰ ਸਮਝਾਉਣ ਲੱਗ ਗਏ।
ਹੋਰ ਚੱਲ ਚੱਲੀਏ, ਚੱਲ ਚੱਲ ਠੀਕ ਹੈ, ਚੱਲ ਆ ਜਾ।
ਚਲੋ ਚੱਲੀਏ।
ਹੋਰ ਕਿਵੇਂ ਆ, ਕੀ ਕਰੀ ਜਾਨੀ ਆ ਰਜਿੰਦਰ?
ਹਾਂਜੀ, ਬਸ ਆਹ ਕੱਪੜੇ ਧੋਤੇ ਸੀਗੇ, ਤਹਿ ਲਗਾ ਕੇ ਰੱਖਤੇ ਸੀਗੇ।
ਹੋਰ ਯਾਰ ਕੀ ਉਰੇ ਦੱਸ ਧੰਦੇ ਆ, ਕੋਈ ਕੰਮ ਨਹੀਂ ਕਾਰ ਨਹੀਂ ਹੈਗਾ।
ਕਿਉਂ?
ਵਧੀਆ ਦੀ ਯਾਰ, ਉਦੋਂ ਮੈਂ ਜਹਾਜ਼ ਚਲਾਉਂਦਾ ਰਿਹਾ, ਵਧੀਆ ਡਰਾਈਵਰ ਦੀ ਮੈਂ ਜਹਾਜ਼ ਦਾ।
ਜਹਾਜ਼ ਦੇ ਡਰਾਈਵਰ ਸੀ ਤੁਸੀਂ?
ਹੋਰ
ਇੱਥੋਂ ਤਾਂ ਪਤਾ ਲੱਗਦਾ ਜਹਾਜ਼ ਦਾ ਡਰਾਈਵਰ ਥੋੜੀ ਹੁੰਦਾ, ਪਾਇਲਟ ਹੁੰਦੇ ਆ ਜਹਾਜ਼ ਚਲਾਉਣ ਵਾਲੇ ਤਾਂ।
ਉਹ ਡਰਾਈਵਰ ਹੀ ਹੁੰਦੇ ਨੇ।
ਤੁਸੀਂ ਕਿੱਥੋਂ ਸਿੱਖਿਆ ਸੀ ਜਹਾਜ਼?
ਸਿੱਖਿਆ ਦੀ ਬਸ, ਮੈਂ ਜਹਾਜ਼ ਚਲਾਉਣਾ ਸਿੱਖ ਗਿਆ ਸੀਗਾ।
ਬਸ ਕਰਿਆ ਕਰੋ, ਤੁਸੀਂ ਸੱਚੀ ਬਹੁਤ ਵੱਡੇ ਗੱਪ ਮਾਰਦੇ ਹੋ। ਨਾਲੇ ਮੈਂ ਸਮਝਾ ਕੇ ਲੱਗੀ ਸੀ ਵੀ ਵਿਆਹ 'ਚ ਤੁਸੀਂ ਨਹੀਂ ਗੱਪ ਮਾਰਨੇ, ਨਹੀਂ ਮਾਰਨੇ, ਤੁਸੀਂ ਕਿੱਡਾ ਗੱਪ ਮਾਰਿਆ।
ਉਹ ਨਹੀਂ ਨਹੀਂ, ਉਹ ਸੱਚੀ ਕਹਿਣਾ ਰਜਿੰਦਰ।
ਜਦੋਂ ਉੱਥੇ ਜਾ ਕੇ ਬੈਠੇ ਆ ਨਾ, ਉਹ ਕਹਿੰਦੇ ਕਾਹਦੇ ਤੇ ਆਏ, ਗਏ ਤਾਂ ਆਪਾਂ ਮੋਟਰਸਾਈਕਲ ਤੇ। ਤੁਸੀਂ ਉਹਨਾਂ ਨੂੰ ਕਿਹਾ, ਕਹਿੰਦਾ ਮੈਨੂੰ ਤਾਂ ਸਰਪੰਚ ਉਤਾਰ ਕੇ ਗਿਆ ਬਾਰੇ, ਦੱਸ ਕਿੱਡਾ ਗੱਪ ਮਾਰਿਆ ਦੇਖ ਲੈ।
ਹਾਂ, ਉਹ ਲਾਹੌਰ ਹੈ।
ਉਹਨਾਂ ਨੇ ਵੀ ਫਿਰ ਦੇਖ ਲਾਉਂਦੇ ਨੇ ਕਿੱਡੀ ਟੀਚਰ ਕੀਤੀ, ਕਹਿੰਦੇ ਜੇ ਹੁਣ ਵੀ ਤੁਹਾਨੂੰ ਫਿਰ ਸਰਪੰਚ ਨਾਲ ਹੀ ਜਾਣਾ ਹੋਊਗਾ, ਕਹਿੰਦੇ ਹੁਣ ਤਾਂ ਤੁਸੀਂ ਭੈਣ ਹੋਣਾ ਨੂੰ ਕਹੀ ਜਾਂਦੇ ਹੋ ਵੀ ਸਾਨੂੰ ਲੈ ਜਾਓ ਨਾਲ।
ਲੈ ਲੈ ਆਉਂਦੇ ਹੋਏ ਸਰਪੰਚ ਦਾ ਗੱਲ ਕਿੱਥੇ, ਮੈਨੂੰ ਤਾਂ ਐਮਐਲਏ ਲੈਣ ਆਉਂਦੇ ਨੇ, ਐਮਐਲਏ ਛੱਡ ਕੇ ਜਾਂਦੇ ਨੇ, ਐਮਐਲਏ ਲੈਣ ਆਉਂਦੇ ਨੇ।
ਬਸ ਕਰਿਆ ਕਰੋ, ਮੇਰੇ ਨਾਲ ਵੀ, ਮੈਂ ਤਾਂ ਤੁਹਾਡੇ ਨਾਲ ਰਹਿੰਦੀ ਹੁਣ ਮੈਨੂੰ ਤਾਂ ਤੁਹਾਡਾ ਸਾਰਾ ਪਤਾ ਲੱਗ ਗਿਆ, ਮੇਰੇ ਨਾਲ ਵੀ ਗੱਪ ਮਾਰੀ ਜਾਂਦੇ ਹੋ।
ਹੋਰ ਹੋਰ ਮੈਂ ਚਲਾਉਂਦਾ ਰਿਹਾ ਰਜਿੰਦਰ, ਮਜ਼ਾਕ ਨਹੀਂ, ਮੈਂ ਤਾਂ ਬਹੁਤ ਜਹਾਜ਼ ਚਲਾਏ ਨੇ।
ਮੈਂ ਦੇਖ ਕੇ ਮਾਰਿਆ ਕਰੋ ਉੱਥੇ ਦੇਖੋ।
ਮੈਂ ਤਾਂ ਪਾਣੀ ਵਾਲੇ ਸ਼ਿਪ 'ਚ ਵੀ ਚਲਾਉਂਦਾ ਰਿਹਾ। ਉਰੇ ਮੈਂ ਸਿਖਾਉਂਦਾ ਰਿਹਾ ਜਵਾਕਾਂ ਨੂੰ, ਟ੍ਰੇਨਿੰਗ ਦਿੰਦਾ ਰਿਹਾ ਯਾਰ।
ਇੱਥੇ ਜਹਾਜ਼ ਕਿੱਥੋਂ ਆ ਗਿਆ? ਪਹਿਲਾਂ ਤਾਂ ਜਗ੍ਹਾ ਹੀ ਦੇਖ ਲਓ ਕਿੰਨੀ ਕੁ ਆ ਗਈ, ਇੱਥੇ ਜਗ੍ਹਾ ਹੀ ਨਹੀਂ ਹੈਗੀ।
ਤੂੰ ਜਗ੍ਹਾ ਦੀ ਗੱਲ ਛੱਡ ਯਾਰ, ਮੈਂ ਤੈਨੂੰ ਜਿਹੜੀ ਗੱਲ ਕਹਿ ਰਿਹਾ ਵੀ ਮੈਂ ਜਹਾਜ਼ ਚਲਾਉਂਦਾ ਰਿਹਾ।
ਬਸ ਕਰਿਆ ਕਰੋ, ਐਵੇਂ ਨਹੀਂ ਇੰਨੇ ਗੱਪ ਮਾਰੀਦੇ ਹੁੰਦੇ, ਥੋੜਾ ਜਿਹਾ ਧਿਆਨ ਨਾਲ।
ਉਹ ਹੋਰ ਉਰੇ ਸਾਹਿਬਪ੍ਰੀਤ ਉਹਨਾਂ ਨੂੰ, ਸਾਹਿਬਪ੍ਰੀਤ ਨਹੀਂ ਆਏ ਹੁੰਦੇ ਤੇ ਉਹਨਾਂ ਨੂੰ ਟ੍ਰੇਨਿੰਗ ਦਿੰਦਾ ਰਿਹਾ ਜਹਾਜ਼ਾਂ ਦੀ, ਸਾਹਿਬਪ੍ਰੀਤ ਨੂੰ, ਮਨਜੋਤ ਨੂੰ।
ਮੈਨੂੰ ਲੱਗਦਾ ਜਿਹੜਾ ਅੱਛਾ ਅੱਛਾ ਠੀਕ ਆ, ਉਹ ਜਿਹੜਾ ਟੋਏ ਜਿਹਾ ਪਿਆ ਹੈਗਾ, ਮੈਨੂੰ ਲੱਗਦਾ ਰਿਮੋਟ ਵਾਲਾ, ਉਹ ਨਹੀਂ ਤੁਸੀਂ ਕਹੀ ਜਾਂਦੇ ਉਹੀ ਚਲਾਉਂਦੇ ਹੋਵੋਗੇ। ਠੀਕ ਆ ਠੀਕ ਆ, ਲੱਗ ਗਿਆ ਮੈਨੂੰ ਪਤਾ ਕਿਹੜੇ ਜਹਾਜ਼ ਚਲਾਉਂਦੇ ਆ ਤੁਸੀਂ।
ਅੱਛਾ, ਤੈਨੂੰ ਲੱਗ ਹੀ ਗਈ ਹੁਣ ਸਮਝ ਆਏਗੀ ਫਿਰ ਹੈਂ।
ਮੈਨੂੰ ਤਾਂ ਸਾਰਾ ਪਤਾ ਲੱਗ ਗਿਆ, ਦੇਖ ਕੇ ਗੱਪ ਮਾਰਿਆ ਕਰੋ, ਕਿਸੇ ਦਿਨ ਬੰਦਾ ਆਪ ਹੀ ਫਸ ਜਾਂਦਾ ਹੁੰਦਾ ਗਾ।
ਅੱਛਾ।
ਜੇ ਇੱਥੇ ਹੁਣ ਤੁਸੀਂ ਉੱਥੇ ਕਿਹਾ ਹੀ, ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਲੱਗਦਾ ਇੰਨਾ ਪੈਸਾ ਗਾ ਕਿੱਥੇ ਰੱਖ ਕੇ ਭੁੱਲ ਜਾਂਦੇ ਹਾਂ। ਜੇ ਇੱਥੇ ਕਿਸੇ ਨੇ ਮੰਗ ਲਿਆ ਕਿਤੇ ਉਦਣੇ ਫਿਰ ਕੀ ਜਵਾਬ ਦੇਵਾਂਗੇ?
ਆਹ ਫਿਰ ਰੱਖੇ ਕੇ ਭੁੱਲੇ ਜਾਂਦੇ ਆ, ਰੱਖੇ ਭੁੱਲੇ ਜਾਂਦੇ ਆ ਪੈਸੇ।
ਕੀ ਕਹੋਗੇ ਫਿਰ?
ਪੈਸੇ ਹੁਣ ਕਿਹੜਾ ਪੈਸੇ ਕਿਹੜਾ ਲੱਭਦੇ ਨੇ ਟਾਈਮ ਤੇ।
ਹਾਂ, ਭੁੱਲ ਜਾਂਦੇ ਨਹੀਂ, ਫਿਰ ਕੀ ਕਹੋਗੇ ਉਹਨਾਂ ਨੂੰ?
ਟਾਈਮ ਤੇ ਪੈਸੇ ਮਿਲਦੇ ਨਹੀਂ ਨਾ ਹੈਗੇ ਹੁਣ।
ਨਹੀਂ, ਫਿਰ ਉਹਨਾਂ ਨੂੰ ਕੀ ਕਹੋਗੇ ਜੇ ਇਹਨਾਂ ਨੇ ਕਹਿਤਾ ਵੀ ਸਾਨੂੰ ਇੰਨੇ ਪੈਸਿਆਂ ਦੀ ਲੋੜ ਆ, ਦੇ ਦਿਓ ਸਾਨੂੰ ਪੈਸੇ?
ਇੱਥੇ ਹੁਣ ਕਹਿ ਨਹੀਂ ਦਿੰਦੇ ਕਈ ਵਾਰੀ ਤੁਸੀਂ ਝਾੜੂ ਝੂੜੂ ਮਾਰਦੇ ਪੈਸੇ ਗਿਰ ਜਾਂਦੇ ਨੇ, 10 20 20 ਰੁਪਏ ਥੱਲੇ ਗਿਰ ਗਏ, ਤੁਸੀਂ ਕਹਿੰਦੇ ਆਹ ਪੈਸੇ ਮਿਲੇ ਨੇ। ਉਹ ਪੈਸੇ ਮੇਰੀ ਹੁੰਦੇ ਨੇ, ਮੈਂ ਰੱਖ ਕੇ ਭੁੱਲ ਜਾਂਦਾ ਪੈਸਿਆਂ ਨੂੰ ਬਸ।
ਬਸ ਦੇਖ ਕੇ ਗੱਪ ਮਾਰੀ ਜਾਂਦੇ, ਕਈ ਵਾਰ ਬੰਦਾ ਆਪ ਹੀ ਫਸ ਜਾਂਦਾ ਹੁੰਦਾ ਹੈਗਾ।
ਚੱਲ ਕੋਈ ਨਾ, ਜਿੱਥੇ ਰੋੜਨੇ ਪੈਂਦੇ ਉੱਥੇ ਰੁੜ ਜਾਂਦੇ ਨੇ ਯਾਰ।
ਬਸ ਤੁਹਾਡੇ ਤਾਂ ਰੋਟੀ ਨਹੀਂ ਹਜਮ ਆਉਂਦੀ ਹੋਣੀ ਗੀ।
ਅਗਲ ਦਾ ਕੀ ਉਹ
ਗੱਪੀਆਂ ਦੀ ਨੂੰਹ ਕਹਿਣ ਲੱਗ ਗਏ ਮੈਨੂੰ ਹੁਣ।
ਉਹ ਇਹ ਤਾਂ ਅੱਛਾ ਗੱਲ ਕੀ ਯਾਰ ਇੰਦਰ, ਜਦੋਂ ਤੱਕ ਜਦੋਂ ਤੱਕ ਚਾਰ ਗੋਲੇ ਨਾ ਸਿੱਟੀਏ, ਬਸ ਜਾਣੀ ਕਿ ਐਂ ਦਿਨ ਲੰਘਦਾ ਹੀ ਨਹੀਂ ਹੈਗਾ।
ਪਿੰਡ 'ਚ ਲੋਕ ਗੱਪੀਆਂ ਦੀ ਨੂੰਹ ਕਹਿਣ ਲੱਗ ਗਏ। ਹੂੰ।
ਐਂ ਹੁੰਦਾ ਵੀ ਕਿਤੇ ਨਾ ਕਿਤੇ ਹੁਣ ਤੂੰ ਤਾਂ ਚੱਲ ਘਰੇ ਰਹਿਣੀ ਆ, ਤੈਨੂੰ ਤਾਂ ਮੇਰੇ ਸੁਭਾਅ ਦਾ ਪਤਾ ਵੀ ਹੁਣ ਮੈਂ ਹੋਰ ਗੁਆਂਢੀਆਂ ਦੇ ਜਾਵਾਂ, ਜੇ ਕਿਸੇ ਨੂੰ ਪਤਾ ਹੀ ਨਹੀਂ ਹੈਗਾ, ਜਿਹੜੇ ਕੋਈ ਰਿਸ਼ਤੇਦਾਰ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ, ਉੱਥੇ ਫਿਰ ਗੱਪ ਮਾਰ ਲਈਦੇ ਨੇ।
ਅੱਛਾ। ਅੱਛਾ ਅੱਛਾ, ਅੱਜ ਫਿਰ ਸੱਚ ਬੋਲ ਹੀ ਦਿੱਤਾ ਮੇਰੇ ਕੋਲ ਵੀ।
ਹੋਰ।
ਮੈਨੂੰ ਵੀ ਇੰਨੇ ਜਿਹੜੇ ਗੱਪ ਮਾਰਦੇ ਸੀਗੇ। ਸਾਰੇ ਝੂਠ ਹੀ ਸੀ ਹੈਂ ਫਿਰ ਉਹ ਵੀ।
ਹੋਰ ਚੱਲ ਗੁਜ਼ਾਰਾ ਹੈ, ਟਾਈਮ ਪਾਸ ਜਾ ਹੋ ਜਾਂਦਾ ਯਾਰ ਗੱਪ ਮਾਰ ਕੇ।
ਇਹੋ ਜਿਹਾ ਟਾਈਮ ਪਾਸ ਕਿਸੇ ਦਿਨ ਦੇਖੀ ਚੰਗੀ ਫਸੋਗੇ, ਫਿਰ ਦੇਖੋਗੇ ਵੀ ਰਜਿੰਦਰ ਮੈਨੂੰ ਤਾਂ ਮੇਰੇ ਤੋਂ ਤਾਂ ਗਲਤ ਹੀ ਕੰਮ ਹੋ ਗਿਆ। ਹੂੰ, ਇੰਨੇ ਨੀ ਗੱਪ ਮਾਰੀ ਦੇ ਹੁੰਦੇ।
ਹੁਣ ਐਂ ਨਾ ਮੈਂ ਬਹੁਤ, ਮੈਨੂੰ ਪਤਾ ਨਹੀਂ ਕੌਣ ਮਿਲ ਗਿਆ, ਕੋਈ ਨਹੀਂ ਯਾਰ ਬੇਲੀ ਦੀ ਮੇਰਾ ਖਣੀ ਕੋਈ ਬਾਹਰੋਂ ਰਿਸ਼ਤੇਦਾਰ ਆਇਆ ਤੀ ਗਿਆ ਦਾ ਜਿਹਦੇ ਗਿਆ ਤੀ ਮੈਂ।
ਸੱਚ ਤੁਸੀਂ ਉਹ ਮੇਰੀ ਫਰੈਂਡ ਦੱਸਦੀ ਸੀ, ਕਹਿੰਦੀ ਉਸ ਦਿਨ ਜਦੋਂ ਆਪਾਂ ਉਹਨਾਂ ਦੇ ਘਰੇ ਗਏ ਹਾਂ, ਜਸਪਾਲ ਕੇ ਗਏ ਹਾਂ, ਜਸਪਾਲ ਕਹਿੰਦੀ ਵੀ ਜੀਜਾ ਜੀ ਕਹਿੰਦੇ ਵੀ ਮੇਰੇ ਤਾਂ ਐਨਜੀਓ ਵਾਲਾ ਮੇਰਾ ਹੈ ਪਾਰਟਨਰ ਆਂਦਾ ਮੈਂ।
ਹਾਂ। ਹੋਰ।
ਇੰਨੇ ਝੂਠ, ਕਿਹੜਾ ਐਨਜੀਓ? ਮੈਂ ਤਾਂ ਤੁਹਾਨੂੰ ਕਦੇ ਦੇਖਿਆ ਵੀ ਨਹੀਂ ਜਾਂਦੇ ਕਿਤੇ ਘਰ ਤੋਂ ਬਿਨਾਂ, ਕਿਤੇ ਕੰਮ ਤੋਂ ਬਿਨਾਂ।
ਹੋਰ ਮੈਂ
ਇੰਨੇ ਝੂਠ ਮਾਰਨ ਲੱਗ ਗਈ, ਗੱਪ ਮਾਰਨ ਲੱਗ ਗਈ।
ਹਣੀ ਉਹਨੂੰ ਮੈਂ ਦੱਸਿਆ ਤੀ, ਮੈਂ ਉਹਨਾਂ ਕੋਈ ਰਿਸ਼ਤੇਦਾਰ ਆ, ਮੈਂ ਉਹਨੂੰ ਕਿਹਾ ਮਾਂ ਸਾਡਾ ਤਾਂ 30-35 ਕਿੱਲੇ ਜ਼ਮੀਨ ਆ, ਉਹ ਦੇਖੀ ਜਾਵੇ ਵਿਚਾਰਾ। ਉਹਨੇ ਕਿਤੇ ਸੁਖਦੀਪ ਉਹਨੇ ਸੁਖਦੀਪ ਨੂੰ ਕਿਤੇ ਪੁੱਛਿਆ, ਉਹ ਕਹਿੰਦਾ ਯਾਰ, ਕਹਿੰਦਾ ਜਿਹੜਾ ਆਹ ਤੇਰਾ ਮਤਲਬ ਫਰੈਂਡ ਹੈ ਉਰੇ ਆਹ ਮੁੰਡਾ, ਕਹਿੰਦਾ ਯਾਰ, ਕਹਿੰਦਾ ਵੀ 30-35 ਕਿੱਲੇ ਜ਼ਮੀਨ ਦੇ ਨੇ।
ਇਹ ਗੱਪ, ਇੰਨੇ ਗੱਪ ਨਹੀਂ ਮਾਰੀਦੇ ਹੁੰਦੇ ਗੇ। ਹੂੰ। ਹੂੰ।
ਉਹ ਕਹਿੰਦਾ ਨਾ, ਕਹਿੰਦਾ 30-35 ਕਿੱਲੇ ਨੇ ਕਹਿੰਦਾ ਇਹਨਾਂ ਦੇ।
ਅੱਛਾ।
ਕਹਿੰਦਾ ਜ਼ਮੀਨ ਦੇ ਤਾਂ ਮੈਂ ਤੈਨੂੰ ਦੱਸੀ ਨਹੀਂ।
ਹੂੰ।
ਕਹਿੰਦਾ ਡੰਗਰਾਂ ਦੇ ਕਿੱਲੇ ਗਣਾਈ ਗਿਆ, ਜਿਹੜੇ ਘਰੇ ਪਏ ਤੇ, ਘਰੇ ਬਣਾਏ ਪਏ ਤੇ ਵੀ ਇਹ ਕੱਢਣੇ, ਕਹਿੰਦਾ ਉਹਨਾਂ ਨੂੰ ਕਹੀ ਗਿਆ ਕਿੱਲੇ।
ਆਹ ਹੂੰ।
ਕਹਿੰਦਾ ਉਹ ਤਾਂ ਮਜ਼ਾਕ ਕਰਨ ਦੀ ਕਹਿੰਦਾ ਆਦਤ ਆ, ਕਹਿੰਦਾ ਯਾਰ ਮੈਂ ਤਾਂ ਸੀਰੀਅਸ ਲੈ ਗਿਆ ਕਹਿੰਦਾ ਬੰਦੇ ਨੂੰ ਬੜੇ ਕਹਿੰਦਾ।
ਹੂੰ। ਐਵੇਂ ਨਹੀਂ ਇੰਨੇ ਗੱਪ ਮਾਰੀਦੇ ਹੁੰਦੇ, ਅਗਲਾ ਘਰੇ ਆਉਂਦਾ ਜਾਂਦਾ ਜਦੋਂ ਦੇਖ ਲਿਆ ਨਾ, ਦੇਖ ਲਓ ਤੁਹਾਡੇ ਸਾਰੇ ਝੂਠ ਫੜੇ ਜਾਣੇ ਆ।
ਉਹ
ਜਿੱਦਣ ਅਗਲੇ ਨੇ ਦੇਖਿਆ ਨਾ ਆਹ ਛੋਟੀ ਜਿਹੀ ਡੋਲਣੀ ਚ ਦੁੱਧ ਲਿਜਾਂਦੇ, ਏਡੇ ਗੱਪ ਮਾਰਦੇ ਜਿਹੜੇ ਕਿੱਡੇ ਕਿੱਡੇ ਮਾਰੇ ਆ। ਜਹਾਜ਼ ਦੇ ਤਾਂ ਤੁਸੀਂ ਕਦੇ ਕੋਲ ਦੀ ਨਹੀਂ ਲੰਘੇ ਹੋਣੇ, ਜਹਾਜ਼ ਦੇ ਕੋਲ ਦੀ ਲੰਘੇ ਹੋ ਕਦੇ?
ਨਾ ਉਹ ਤਾਂ ਗੱਲ।
ਜਹਾਜ਼ ਦੇਖਿਆ?